ਇੱਕ ਪੰਜਾਬ ਸਰਕਾਰ ਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਹੈ, ਇਸ ਵਿੱਚ ਸਾਨੂੰ ਕਾਮਯਾਬੀ ਮਿਲੀ ਹੈ। ਜੋ ਇਹ ਸਾਡੇ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਵੱਲੋਂ ਸਮੇਂ-ਸਮੇਂ ਸਿਰ ਸਾਨੂੰ ਹਦਾਇਤਾਂ ਕੀਤੀਆਂ ਜਾਂਦੀਆਂ ਹਨ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਹੈ, ਅਤੇ ਉਹਦੇ ਅਕੋਰਡਿੰਗ ਅੱਜ ਸਾਡੇ ਸਬ ਇੰਸਪੈਕਟਰ ਰਾਮਕਿਸ਼ਨ ਜੀ ਨੇ, ਉਹਨਾਂ ਨੇ ਨਾਕਾਬੰਦੀ ਕੀਤੀ ਹੋਈ ਸੀ ਅਤੇ ਨਾਕਾਬੰਦੀ ਦੇ ਦੌਰਾਨ ਉਹਨਾਂ ਨੇ ਇੱਕ ਲੇਡੀ ਨੂੰ ਕਾਬੂ ਕੀਤਾ ਜਿਸ ਦਾ ਨਾਮ ਪਰਮਜੀਤ ਕੌਰ ਏਲੀਅਸ ਪੰਮੋ, ਵਾਈਫ ਆਫ ਸੁਖਵਿੰਦਰ ਸਿੰਘ, ਵਾਸੀ ਨਾਹਰਪੁਰ। ਅਤੇ ਜਦੋਂ ਇਸ ਦੀ ਤਲਾਸ਼ੀ ਲੇਡੀ ਕਾਂਸਟੇਬਲ, ਲੇਡੀ ਕਰਮਚਾਰੀ ਵੱਲੋਂ ਲਈ ਗਈ ਤਾਂ ਇਸ ਦੇ ਕਬਜ਼ਾ ਦੇ ਵਿੱਚੋਂ 3 ਗ੍ਰਾਮ ਹੈਰੋਇਨ ਬਰਾਮਦ ਹੋਈ ਅਤੇ ਉਸ 'ਤੇ ਪਰਚਾ ਦਰਜ ਕੀਤਾ ਗਿਆ ਅਤੇ ਲੇਟਰ ਉਹਨਾਂ 'ਤੇ ਇਨਕਸ਼ਾਫ ਕੀਤਾ ਗਿਆ ਅਤੇ ਇਨਕਸ਼ਾਫ ਦੇ ਵਿੱਚ 15 ਗ੍ਰਾਮ ਹੈਰੋਇਨ ਹੋਰ ਇਹਨਾਂ ਨੇ ਬਰਾਮਦ ਕਰਵਾਈ ਜੋ ਇਹਨੇ ਲੁਕਾ ਛੁਪਾ ਕੇ ਰੱਖੀ ਸੀ ਅਤੇ ਜਿਸ ਤੋਂ ਟੋਟਲ ਰਿਕਵਰੀ 18 ਗ੍ਰਾਮ ਹੋਈ। ਅਤੇ ਜਿਹੜੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ, ਇਹ ਵੀ ਸਾਡੇ ਅੱਜ ਹੀ ਸਰਫੇਸ ਸਾਡੇ ਸਾਹਮਣੇ ਆਈ ਹੈ। ਇਸੇ ਲੇਡੀ ਦੀ ਵੀਡੀਓ ਆ। ਇਸ ਲੇਡੀ 'ਤੇ ਪਹਿਲਾਂ ਵੀ 3 ਪਰਚੇ ਦਰਜ ਹਨ, ਇੱਕ NDPS ਦਾ, ਇੱਕ ਲੜਾਈ ਝਗੜੇ ਤੇ ਇੱਕ ਚੋਰੀ ਦਾ ਮੁਕੱਦਮਾ ਦਰਜ ਹੈ।
ਸਰ, ਇਹ ਕਿਹੜੇ ਪਿੰਡ ਦੇ ਰਹਿਣ ਵਾਲੇ ਨੇ ਤੇ
ਇਹ ਨਾਹਰਪੁਰ ਪਿੰਡ ਦੀ ਰਹਿਣ ਵਾਲੀ ਹੈ ਜੀ।
ਇਹ ਸਰਪੰਚ ਵੀ ਨੇ?
ਨਹੀਂ ਜੀ, ਇਹ ਸਰਪੰਚ ਨਹੀਂ ਹੈ, ਇਹਦੇ ਮਦਰ ਹੈ ਜਿਹੜੇ, ਉਹ ਸਰਪੰਚ ਪਿੰਡ ਦੇ।
ਇਹਦੇ ਮਤਲਬ ਕਿਹੜੀ ਪਾਰਟੀ ਸਰਪੰਚ ਨੇ ਸਰ ਉਹ?
ਇਸ ਤਰ੍ਹਾਂ I don't know ਕਿਹੜੀ ਪਾਰਟੀ।